Gabruu ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਆਪਣੇ ਘਰ ਬੇਗਾਨੇ ਫਿਲਮ ਦੇ Premiere ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਫਿਲਮ ਦੇ ਰਾਈਟਰ ਤੇ ਡਾਇਰੈਕਟਰ ਨੇ ਬਲਰਾਜ ਸਿਆਲ ਤੇ ਫਿਲਮ ਦੇ ਵਿੱਚ Yograj Singh, ਰੋਸ਼ਨ ਪ੍ਰਿੰਸ, ਕੁਲਰਾਜ ਰੰਧਾਵਾ, ranaranbir, Balraj ਸਿਆਲ ਤੇ ਸਮੇਤ ਹੋਰ ਵੀ ਬਹੁਤ ਸਾਰੇ ਕਲਾਕਾਰ ਜਿਹੜੇ ਨੇ ਅਹਿਮ ਭੂਮਿਕਾ ਨਿਭਾਉਂਦੇ ਨਜ਼ਰ ਆਉਣਗੇ। ਸੋ ਪਹਿਲਾਂ ਚੱਲਦੇ ਹਾਂ ਤੇ ਤੁਹਾਡੇ ਨਾਲ ਰੂਬਰੂ ਕਰਾਉਂਦੇ ਹਾਂ ਸਟਾਰ ਕਾਸਟ ਨੂੰ ਵੀ, ਤੇ ਪਹਿਲਾਂ ਚੱਲਦੇ ਹਾਂ ਤੇ ਵੇਖਦੇ ਹਾਂ ਫਿਲਮ ਤੇ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਫਿਲਮ ਦੇ ਵਿੱਚ ਕੀ ਕੁਝ ਖਾਸ ਹੈ।
ਸਤਿ ਸ਼੍ਰੀ ਅਕਾਲ ਜੀ। ਅਮ, ਅੱਜ ਸਾਡੀ ਫਿਲਮ ਦਾ Premiere ਹੈ ਆਪਣੇ ਘਰ ਬੇਗਾਨੇ, ਤੇ ਵੈਸੇ ਫਿਲਮ ਰਿਲੀਜ਼ ਹੋ ਰਹੀ ਹੈ ਪੰਦਰਾਂ ਨਵੰਬਰ ਨੂੰ। ਤੇ ਅ, ਤੁਸੀਂ ਦੇਖੀ ਹੋਣੀ, ਕਾਸਟ ਬਹੁਤ ਵਧੀਆ ਹੈਗੀ ਸਾਡੀ ਫਿਲਮ ਦੀ, ਬਲਰਾਜ ਇਹਦੇ ਡਾਇਰੈਕਟਰ ਨੇ। ਅਮ, ਇਹ ਫਿਲਮ ਰਿਸ਼ਤਿਆਂ ਤੇ ਆਧਾਰਿਤ ਹੈ ਤੇ ਕਿਤੇ ਨਾ ਕਿਤੇ ਜਦੋਂ ਅਸੀਂ ਆਪਣੇ ਛੋਟੇ ਬੱਚਿਆਂ ਤੇ ਜਾਂ ਆਪਾਂ ਬਜ਼ੁਰਗਾਂ ਨੂੰ ਅਮ, ਉਹਨਾਂ ਦੇ ਵਿੱਚ ਜੇ ਅਸੀਂ ਬੈਲੈਂਸ ਨਾ ਰੱਖ ਸਕੀਏ ਤੇ ਜਿਹੜੀ ਵਿਚਲੀ ਜਨਰੇਸ਼ਨ ਹੈ ਉਹ ਕਿਤੇ ਨਾ ਕਿਤੇ ਅਮ, ਪਿਸ ਜੀ ਜਾਂਦੀ ਹੈ ਜੇ ਅਸੀਂ ਕਹਿ ਸਕੀਏ। ਸੋ ਇਹ ਰਿਸ਼ਤਿਆਂ ਨੂੰ ਆਪਾਂ ਨਿਭਾਈਏ, ਆਪਣੇ ਘਰ 'ਚ ਸਾਰਿਆਂ ਨੂੰ ਇਕੱਠੇ ਕਰਕੇ ਰੱਖੀਏ ਤੇ ਆਪਣਾ ਤਾਲਮੇਲ ਬਣਾ ਕੇ ਰੱਖੀਏ, ਬਜ਼ੁਰਗਾਂ ਨੂੰ ਵੀ ਤੇ ਬੱਚਿਆਂ ਨੂੰ। Thank you. Come come forward, I can't hear.
ਸ਼ੁਰੂਆਤ ਕੀ ਸੀ, ਕੀ ਕੁਝ ਚੱਲ ਰਿਹਾ ਸੀ ਮਾਈਂਡ ਦੇ ਵਿੱਚ ਕਿ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਤੁਹਾਡੀ, ਉਹਦੇ ਬਾਅਦ ਤੁਸੀਂ ਸਵੇਰੇ ਉੱਠੇ, ਕੀ ਕੁਝ ਸੀ ਜ਼ਿਹਨ ਦੇ ਵਿੱਚ?
ਫਿਲਮ ਜੀ, ਅਹ, ਜਦੋਂ ਵੀ ਕੋਈ ਨਵੀਂ ਫਿਲਮ ਅਸੀਂ ਕਰਦੇ ਹਾਂ, ਜਦੋਂ ਉਹਦਾ ਰਿਲੀਜ਼ ਹੋਣ ਲੱਗਦੀ ਹੈ ਤੇ ਉਹ ਇੱਕ ਜਿੱਦਾਂ ਐਗਜ਼ਾਮ ਤੋਂ ਬਾਅਦ ਤੁਹਾਡੇ ਰਿਜ਼ਲਟ ਆਉਣੇ ਹੁੰਦੇ ਹੈ, ਸੋ ਉਸ ਤਰ੍ਹਾਂ ਦੀ ਫੀਲਿੰਗ ਹੁੰਦੀ ਹੈ। ਥੋੜੀ ਜਿਹੀ ਐਕਸਾਈਟਮੈਂਟ ਵੀ, ਆਫ ਕੋਰਸ ਐਕਸਾਈਟਮੈਂਟ ਹੈਗੀ ਹੈ, ਬਟ ਥੋੜੀ ਨਰਵਸਨੈਸ ਵੀ ਹੁੰਦੀ ਹੈ। ਬਟ ਹੋਪਫੁਲੀ ਇਹ ਆਡੀਅੰਸ ਨੂੰ ਪਸੰਦ ਆਊਗੀ। ਜਿੱਦਾਂ ਪਹਿਲਾਂ ਵੀ ਕਾਫੀ ਅਹ, ਮੇਰੇ ਫੈਨਸ ਜਿਹੜੇ ਨੇ ਉਹਨਾਂ ਨੂੰ ਪਸੰਦ ਆਂਦੀ, ਮੇਰੀ ਪਰਫਾਰਮੈਂਸਿਸ ਚੰਗੀਆਂ ਲੱਗੀਆਂ ਨੇ, ਉਹਨਾਂ ਨੇ ਕਾਫੀ ਇਨਕਰੇਜ ਕੀਤਾ। ਸੋ ਹੋਪਫੁਲੀ ਇਹ ਵੀ ਫਿਲਮ ਪਸੰਦ ਕਰਨਗੇ। ਕਮ ਕਮ ਕਮ।
ਅੱਜ ਤੁਸੀਂ ਸਾਰੇ ਮਿਲ ਕੇ ਹੋ ਟੀਮ ਮੈਂਬਰਸ ਕਿਸੇ ਨਾਲ ਗੱਲ ਕੀਤੀ, ਥੋੜਾ ਜਿਹਾ ਉਹਦੇ ਬਾਰੇ ਦੱਸ ਦਿਓ।
ਟੀਮ ਜੀ ਸਾਰੀ ਬਹੁਤ ਵਧੀਆ ਹੈ। ਅਹ, ਮੇਰਾ ਜਿਹੜਾ ਕੈਰੈਕਟਰ ਹੈ ਫਿਲਮ ਵਿੱਚ ਉਹ ਇੱਕ ਨੂੰਹ ਦਾ ਕੈਰੈਕਟਰ ਹੈ। ਯੋਗਰਾਜ ਜੀ ਮੇਰੇ ਸਹੁਰਾ ਸਾਹਿਬ ਨੇ, ਰੋਸ਼ਨ ਪ੍ਰਿੰਸ ਅ, ਮੇਰੇ ਹਸਬੈਂਡ ਨੇ, ਚਾਈਲਡ ਆਰਟਿਸਟ ਹੈ ਅ, ਅਰਮਾਨ, ਪ੍ਰੀਤ ਔਜਲਾ ਵੀ ਇਸ ਫਿਲਮ 'ਚ ਨੇ, ਸੋ ranaranbir ਜੀ ਨੇ। ਬਹੁਤ ਹੀ ਇੱਕ ਚੰਗੀ, ਅ, ਮੈਂ ਕਹਾਂਗੀ ਇੱਕ ਬਹੁਤ ਹੀ ਐਕਸਪੀਰੀਅੰਸਡ ਕਾਸਟ ਹੈ। ਅ, ਭਾਵੇਂ ਬਲਰਾਜ ਲਈ ਇਹ ਫਰਸਟ ਫਿਲਮ ਸੀਗੀ, ਬਟ ਉਹਨਾਂ ਨੇ ਬਹੁਤ ਵਧੀਆ ਇੱਥੇ ਕੰਮ ਕੀਤਾ। ਅ, ਦਵਿੰਦਰ ਜੀ ਸੀਗੇ ਜਿਹਨਾਂ ਨੇ ਮੈਨੂੰ ਪਹਿਲਾਂ ਇਹ ਪ੍ਰੋਜੈਕਟ ਲੈ ਕੇ ਆਏ, ਮੇਰੇ ਨਾਲ ਮੈਨੂੰ ਕੰਟੈਕਟ ਕੀਤਾ। ਜਦੋਂ ਮੈਨੂੰ ਇਹ ਕਹਾਣੀ ਸੁਣਾਈ ਗਈ, ਮੈਨੂੰ ਬਹੁਤ ਵਧੀਆ ਲੱਗੀ, ਕਿਉਂਕਿ ਇਹੋ ਜਿਹੇ ਸਬਜੈਕਟਸ ਹੁਣ ਕਿਤੇ ਨਾ ਕਿਤੇ ਸਾਨੂੰ ਬਹੁਤ ਲੋੜ ਹੈ, because coffee families ਜਿਹੜੀਆਂ ਅਬਰੋਡ ਚਲੀ ਗਈਆਂ, ਬਾਹਰ ਚਲੀ ਗਈਆਂ ਨੇ, ਉੱਥੇ ਇਹ ਦੇਖਣ ਨੂੰ ਕਾਫੀ ਮਿਲ ਰਿਹਾ ਹੁਣ। ਸੋ ਉਹਦੇ ਉਹਨੂੰ ਫੋਕਸ ਰੱਖ ਕੇ ਅਸੀਂ ਇਹ ਫਿਲਮ ਲੈ ਕੇ ਆਏ ਹਾਂ। ਸੋ ਹੋਪਫੁਲੀ ਇਹ ਸਾਰਿਆਂ ਨੂੰ ਜੀ ਪਸੰਦ ਆਊਗੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੋਈ ਕੁਛ ਕੋਈ ਪੁੱਛੂਗਾ ਮੈਂ ਵੀ, I don't know.
ਕਹਿਣਾ ਕੀ ਆ? ਹਾਂਜੀ, ਮੈਂ ਬਹੁਤ ਵਧੀਆ, ਤੁਸੀਂ ਕਿਵੇਂ ਹੋ? ਹਾਂਜੀ, ਆਫ ਕੋਰਸ ਬਹੁਤ ਜ਼ਿਆਦਾ ਐਕਸਾਈਟਿਡ ਹਾਂ। ਕੋਈ ਵੀ ਆਰਟਿਸਟ ਲਈ ਜਦੋਂ ਬੈਕ ਟੂ ਬੈਕ ਪ੍ਰੋਜੈਕਟ ਆਉਣ ਤਾਂ ਬਹੁਤ ਵਧੀਆ ਲੱਗਦਾ, ਇੱਕ ਹੱਲਾਸ਼ੇਰੀ ਮਿਲਦੀ ਆ, ਤੇ ਜਦੋਂ ਇੰਨੀ ਸੋਹਣੀ ਫਿਲਮ ਬਣੀ ਹੋਵੇ ਜਿਹੜੀ ਕਿ ਫੈਮਲੀਜ਼ ਦੇ ਮੈਟਰ ਤੇ ਆ, ਫੈਮ ਆਪਣੇ ਰਿਸ਼ਤਿਆਂ ਦੀ ਗੱਲ ਹੋ ਰਹੀ ਆ, ਤਾਂ ਆਮ ਵੈਰੀ ਐਕਸਾਈਟਿਡ ਕਿ ਇੱਕ ਵਧੀਆ ਕਨਸੈਪਟ ਸਟੋਰੀ ਆਈ ਹੈ ਜਿਹੜੀ ਆਪਣੇ ਪੰਜਾਬੀਆਂ ਨੂੰ ਰੈਪਰੈਜ਼ੈਂਟ ਕਰਦੀ ਹੈ। So I'm very very excited and thank you Babbal, ਤੁਸੀਂ ਆਏ ਸਪੋਰਟ ਕਰਨ ਲਈ।
ਅਰੇ ਜੀ, thank you, thank you
ਬੱਬਲ ਭਾਜੀ, Premiere ਤੇ ਪਹੁੰਚੇ ਹੋ, ਕੀ ਕੁਝ ਕਹੋਗੇ? ਅੱਜ ਦਿਨ ਵੱਡਾ ਹੈ, ਰਿਸ਼ਤਿਆਂ ਦੀ ਫਿਲਮ ਜਿਹੜੀ ਅੱਜ Premiere ਆਫ
ਜੀ। ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਾਰੇ ਵਿਊਅਰਸ ਨੂੰ ਵੀ। ਤਾਂ ਬਿਲਕੁਲ ਜੀ, ਅ, ਬਲਰਾਜ ਵੀਰਾ ਮੇਰਾ ਬਹੁਤ ਅੱਛਾ ਦੋਸਤ ਆ। ਅਸੀਂ ਸੀ ਸੀ ਐਲ ਦੀ ਟੀਮ ਦੇ ਵਿੱਚ ਇਕੱਠੇ ਖੇਡਦੇ ਵੀ ਹਾਂ, ਟੀਮਮੇਟ ਆ ਸਾਡਾ ਜੀ। ਦਵਿੰਦਰ ਵੀਰੇ ਨਾਲ ਬਹੁਤ ਦੇਰ ਤੋਂ ਅਸੀਂ ਕੰਮ ਕਰ ਰਹੇ ਹਾਂ, ਵੀਰਾ ਬਹੁਤ ਅੱਛਾ ਇਨਸਾਨ ਹੈ ਜੀ। ਤੇ ਇਹਨਾਂ ਦੀ ਪਹਿਲੀ ਫਿਲਮ ਹੈ ਬਲਰਾਜ ਵੀਰੇ ਦੀ, ਸੋ ਮੈਨੂੰ ਸੀਗਾ ਕਿ ਬਿਲਕੁਲ ਪਹੁੰਚਣਾ ਹੀ ਪਹੁੰਚਣਾ। ਤੇ ਬਾਕੀ ਸਟਾਰ ਕਾਸਟ ਜਿਹੜੇ ਅਦਾਕਾਰ ਨੇ, ਚਾਹੇ ਯੋਗ ਸਰ ਨੇ, ਰਾਣਾ ਭਾਜੀ ਨੇ, ਰੋਸ਼ਨ ਪ੍ਰਿੰਸ ਵੀਰਾ, ਕੁਲਰਾਜ ਰੰਧਾਵਾ ਜੀ, ਜਾਂ ਪ੍ਰੀਤ ਹੈ ਜੀ, ਪ੍ਰੀਤ ਔਜਲਾ, ਤੇ ਸਾਰੇ ਬਹੁਤ ਅੱਛੇ ਅਦਾਕਾਰ ਆ। ਤੇ ਮੈਨੂੰ ਟ੍ਰੇਲਰ ਬਹੁਤ ਅੱਛਾ ਲੱਗਿਆ, ਸੋ ਮੈਨੂੰ ਸੀਗਾ ਕਿ ਮੈਂ ਬਿਲਕੁਲ ਜਾਵਾਂ, ਜਾ ਕੇ ਫਿਲਮ ਦੇਖਾਂ ਤੇ ਸਟਾਰ ਕਾਸਟ ਦੇ ਨਾਲ ਫਿਲਮ ਦੇਖ ਕੇ ਉਹਨਾਂ ਨੂੰ ਜੋ ਵੀ ਅ, ਸਾਡਾ ਫੀਡਬੈਕ ਬਣਦਾ ਉਹ ਦੇਵਾਂ, ਹੈ ਨਾ। ਤੇ ਜਿੰਨਾ ਸਾਡੀ ਅ, ਜੋ ਸਾਡਾ ਫਰਜ਼ ਬਣਦਾ ਹੈ ਕਿ ਜਦੋਂ ਨਵਾਂ ਕੋਈ ਵੀ ਇੰਡਸਟਰੀ ਦੇ ਵਿੱਚ ਆਉਂਦਾ ਤਾਂ ਉਹਨੂੰ ਸਪੋਰਟ ਕਰੀਏ ਜੀ। ਸੋ ਉਸ ਲਈ ਮੈਂ ਆਇਆ।
ਪ੍ਰੀਤੀ, ਫਿਲਮ ਦੇ ਵਿੱਚ ਵੀ ਤੁਹਾਡੀ ਜੋੜੀ ਉਹਨਾਂ ਨਾਲ ਨਜ਼ਰ ਆਉਣ ਵਾਲੀ ਹੈ, ਤਾਂ ਇਹ ਜੋੜੀ ਦੀ ਕੈਮਿਸਟਰੀ ਹੁਣ ਤੋਂ ਨਜ਼ਰ ਆ ਰਹੀ ਹੈ, ਤੇ ਫਿਲਮ ਦੇ ਵਿੱਚ ਕੀ ਲੱਗਦਾ ਹੈ, ਕਿੰਨੀ ਐਕਸਾਈਟਮੈਂਟ ਹੈ ਕਿ ਜਦੋਂ ਔਨ ਸਕਰੀਨ ਤੁਹਾਨੂੰ ਦੇਖਾਂਗੇ ਤਾਂ ਕਿੰਨਾ ਕੁ ਮਜ਼ਾ ਆਏਗਾ?
Um, ਇਹ ਮੇਰੇ ਇਹਨੇ ਮੇਰੇ ਨਿੱਕੇ ਭਰਾ ਦਾ ਰੋਲ ਕੀਤਾ ਵਾ ਤੇ ਅਸੀਂ ਹੈਗੇ ਵੀ ਦੋਨੇ ਔਜਲਾ, ਸੋ ਕਿਤੇ ਨਾ ਕਿਤੇ ਸਾਡੀ ਲਾਸਟ ਨੇਮ ਕਰਕੇ ਬਣਦੀ ਵੀ ਆ। ਬਟ ਬਹੁਤ ਵਧੀਆ ਲੱਗਿਆ ਅਰਮਾਨ ਦੇ ਨਾਲ ਕੰਮ ਕਰਕੇ, ਜਦੋਂ specially at a young age ਕੋਈ ਇੰਨਾ ਟੈਲੈਂਟਡ ਆਰਟਿਸਟ ਹੋਵੇ। ਮੈਨੂੰ ਵੀ ਇਹਦੇ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ। ਇਹ ਲਾਈਫ ਵੀ ਬਹੁਤ ਓਪਨਲੀ ਖੁੱਲ੍ਹ ਕੇ ਜਿਉਂਦਾ ਤੇ ਮੂਵੀ ਦੇ ਨਾਲ ਨਾਲ, ਐਕਟਿੰਗ ਦੇ ਨਾਲ ਨਾਲ ਮੈਂ ਉੱਦਾਂ ਲਾਈਫ 'ਚ ਇਹਦੇ ਤੋਂ ਬਹੁਤ ਕੁਝ ਸਿੱਖਿਆ। ਸੋ ਬਹੁਤ ਵਧੀਆ ਲੱਗਿਆ ਅਰਮਾਨ ਨਾਲ ਕੰਮ ਕਰਕੇ। You want to say something?
ਮੈਨੂੰ ਵੀ ਪ੍ਰੀਤੀ ਤੋਂ ਬਹੁਤ ਕੁਛ ਸਿੱਖਣ ਨੂੰ ਮਿਲਿਆ, ਲਾਈਕ
ਉੱਚੀ ਬੋਲ ਥੋੜ੍ਹਾ
ਥੋੜਾ ਲਾਊਡ ਲਾਊਡ ਬੋਲ।
ਲਾਈਕ ਵਰਕ।
ਲਾਊਡ।
ਮੈਨੂੰ ਵੀ ਪ੍ਰੀਤੀ ਦੀ ਤੋਂ ਲਾਈਕ ਬਹੁਤ ਕੁਛ ਸਿੱਖਣ ਨੂੰ ਮਿਲਿਆ, ਲਾਈਕ ਵਰਕ ਹਾਰਡ। ਜੇ ਲਾਈਕ ਸੈੱਟ ਤੇ ਸੀਨ ਮੈਂ ਕਹਿੰਦਾ ਸੀ ਕਿ ਰਹਿਣ ਦੋ, ਲਾਈਕ ਟੂ ਮੱਚ ਸਨੋ ਪੈਂਦੀ, ਆਪਾਂ ਪ੍ਰੀਤੀ ਦੀ ਕਰਦੇ ਸੀ, ਫਿਰ ਮੈਂ ਉਹਨਾਂ ਨੂੰ ਫੋਲੋ ਕਰਕੇ ਕੀਤੇ ਸੀਨ ਤੇ ਯਾ।
Hi, how are you? Nice to see you.
ਸਤਿ ਸ਼੍ਰੀ ਅਕਾਲ ਭਾਬੀ।
Hello ਜੀ ਬਲਰਾਜ ਜੀ, ਵਧਾਈਆਂ
ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ ਤੁਹਾਨੂੰ ਵਧਾਈਆਂ ਜੀ।
ਬਹੁਤ ਬਹੁਤ। ਕਿਵੇਂ ਹੋ? ਠੀਕ ਹੋ?
ਬਲਰਾਜ ਭਾਜੀ, ਅੱਜ Premiere ਹੈ, ਐਕਸਾਈਟਮੈਂਟ ਤੁਹਾਡੇ ਮਨ ਦੇ ਵਿੱਚ ਵੀ, ਸਟਾਰ ਕਾਸਟ ਦੇ ਮਨ ਦੇ ਵਿੱਚ ਵੀ ਹੈ।
ਸਤਿ ਸ਼੍ਰੀ ਅਕਾਲ ਜੀ।
ਕੀ ਪਹਿਲਾਂ ਤੁਹਾਡੇ ਅੰਦਰ ਚੱਲ ਰਿਹਾ ਇਸ ਟਾਈਮ, ਕਿਉਂਕਿ ਥੋੜੇ ਸਮੇਂ ਦੇ ਵਿੱਚ ਅਸੀਂ ਉਹ ਫਿਲਮ ਵੀ ਦੇਖਾਂਗੇ ਇੱਕ ਮਿੰਟ ਨਾਲ ਪਰੋਇਆ, ਕੀ ਇਮੋਸ਼ਨ ਅੰਦਰ ਚੱਲ ਰਿਹਾ?
ਭਾਜੀ, ਮੇਰੀ ਸ਼ਕਲ ਤੋਂ ਲੱਗ ਰਿਹਾ ਮੈਂ ਐਕਸਾਈਟਿਡ ਹਾਂ? ਮੈਂ ਨਰਵਸ ਹਾਂ ਜੀ ਬਹੁਤ ਜ਼ਿਆਦਾ। ਮੈਨੂੰ ਇਦਾਂ ਲੱਗ ਰਿਹਾ ਜਿੱਦਾਂ ਅੱਜ ਇਮਤਿਹਾਨ ਹੈ ਮੇਰਾ, ਔਰ ਕੋਸ਼ਿਸ਼ ਇਹ ਹੈ ਕਿ ਤੁਹਾਨੂੰ ਸਾਰਿਆਂ ਨੂੰ ਥੋੜੀ ਦੇਰ ਬਾਅਦ ਜਦੋਂ ਫਿਲਮ ਦੇਖੋਗੇ ਪਸੰਦ ਆਵੇ। ਬਸ ਬਾਕੀ ਫਿਲਮ ਤੋਂ ਬਾਅਦ ਹੀ ਕਰ ਲਾਂਗੇ ਜੀ, ਹੱਲੇ ਥੋੜਾ ਜਿਹਾ। ਹਾਂਜੀ, ਮਾਈਕ ਅੱਗੇ ਕਰ ਲਾਂ ਭਾਜੀ? ਆਓ ਜੀ, ਆ ਜਾਓ ਜੀ।
ਲਓ ਜੀ, ਲਓ, ਮੈਂ ਕਿਹਾ ਵੀਰਾ ਦਾ
ਹਾਂ, ਆਓ ਬੱਬਲ ਵੀਰੇ।
ਬਰਾਤ ਵਾਲੇ ਮੂਹਰੇ
ਹੋਰ ਕੁਝ ਬੋਲਣਾ ਭਾਜੀ? ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਨੂੰ, ਤੁਸੀਂ ਆਏ ਹੋ। ਔਰ ਆਓ ਆਪਾਂ ਫਿਲਮ ਦੇਖਦੇ ਹਾਂ, ਤੇ ਫਿਲਮ ਦੇਖਣ ਤੋਂ ਬਾਅਦ ਫਿਰ ਸਵਾਲ ਜਵਾਬ ਕਰ ਲਾਂਗੇ, ਮੈਨੂੰ ਲੱਗਦਾ ਉਹ ਜ਼ਿਆਦਾ ਬਿਹਤਰ ਹੋਏਗਾ। ਇੱਕ ਵਾਰ ਤੁਸੀਂ ਵੀ ਦੇਖ ਲਓ ਕਿ ਹੈਗਾ ਕੀ ਬਣਿਆ, ਹੈ ਨਾ। ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ।
Thank you ਜੀ ਸਾਰਿਆਂ ਦਾ ਫॉर ਕਮਿੰਗ।
ਫਿਲਮ ਬਹੁਤ ਵਧੀਆ ਸੀਗੀ, ਬਹੁਤ ਵਧੀਆ। ਮਤਲਬ ਅੱਜ ਕੱਲ੍ਹ ਦੇ ਬੜੀ ਸੱਚੀ ਸੁੱਚੀ ਫਿਲਮ ਹੈ। ਮੈਂ ਪੰਜਾਬੀ ਦੇ ਵਿੱਚ ਕਹਾਂ, ਕੋਈ ਫਿਲਮ ਦੇ ਵਿੱਚ ਹੇਰਾਫੇਰੀ ਕਰਨ ਦੀ ਬਲਰਾਜ ਨੇ ਕੋਸ਼ਿਸ਼ ਨਹੀਂ ਕੀਤੀ ਵੀ ਮੈਂ ਇਸ ਤਰ੍ਹਾਂ ਸੀਨ ਲੈ ਲਾਂ, ਇਸ ਤਰ੍ਹਾਂ ਲੈ ਲਾਂ। ਵੈਲ ਮੇਡ ਫਿਲਮ ਆ, ਬਹੁਤ ਸੋਹਣੀ ਫਿਲਮ ਆ। ਮਤਲਬ ਇੱਕ ਇੱਕ ਚੀਜ਼ ਫਿਲਮ ਦਾ ਬਿਆਨ ਕਰਦਾ ਹੈ। ਤੇ ਦਾਦੇ ਪੋਤੇ ਦਾ ਜਿਹੜਾ ਰਿਸ਼ਤਾ ਹੈਗਾ, ਜਿਹੜਾ ਆਪਾਂ ਇਹ ਬੜੀ ਜ਼ਰੂਰੀ ਗੱਲ ਹੈ ਰਿਸ਼ਤਿਆਂ ਨੂੰ ਉਜਾਗਰ ਕਰਨ ਵਾਲੀਆਂ ਫਿਲਮਾਂ ਬਣਾਉਣ ਦੀ, ਕਿਉਂਕਿ ਅਸੀਂ ਬੜੇ ਕੰਮਾਂ ਕਾਰਾਂ ਦੇ ਵਿੱਚ, ਬਿਜ਼ਨਸਾਂ ਦੇ ਵਿੱਚ, ਬਾਹਰ ਜਾਣ ਦੇ ਚੱਕਰ 'ਚ ਇੱਧਰ ਸਾਰੇ ਰਿਸ਼ਤਿਆਂ ਤੋਂ ਵਿਸਰਦੇ ਜਾਂਦੇ ਹਾਂ। ਰਿਸ਼ਤੇ ਦੀ ਇੰਪੋਰਟੈਂਟ ਉਦੋਂ ਇੰਪੋਰਟੈਂਸ ਉਦੋਂ ਪਤਾ ਲੱਗਦੀ ਹੈ ਜਦੋਂ ਇੱਕ ਰਿਸ਼ਤਾ ਉਤੋਂ ਚਲਾ ਜਾਂਦਾ ਤੇ ਫਿਰ ਅਸੀਂ ਮਿਸ ਕਰਦੇ ਹਾਂ ਉਸ ਚੀਜ਼ ਨੂੰ। ਇਸ ਤੋਂ ਪਹਿਲਾਂ ਇਹ ਫਿਲਮ ਸਾਨੂੰ ਦੱਸਦੀ ਹੈ ਕਿ ਅਸੀਂ ਚੀਜ਼ਾਂ ਨੂੰ ਮਿਸ ਕਰੀਏ, ਉਹ ਤਾਂ ਜਿਉਂਦੇ ਜੀ ਉਹਨਾਂ ਚੀਜ਼ਾਂ ਨੂੰ ਮਾਣ ਲਈਏ। ਪੈਸਾ ਹੀ ਸਾਰਾ ਕੁਝ ਨਹੀਂ ਹੈਗਾ, ਰਿਸ਼ਤੇ ਵੀ ਬਹੁਤ ਕੁਝ ਨੇ। ਬਹੁਤ ਸੋਹਣੀ ਫਿਲਮ ਹੈ, ਪਰਿਵਾਰਕ ਫਿਲਮ ਹੈ, ਜ਼ਰੂਰ ਵੇਖੋ।
ਜੀ। ਬਿਲਕੁਲ, ਮੈਂ ਆਪ ਦੋ ਤਿੰਨ ਵਾਰੀ ਕਾਫੀ ਭਾਵੁਕ ਹੋਇਆ ਫਿਲਮ ਦੇ ਵਿੱਚ ਜੀ। ਸੋ ਪਹਿਲਾਂ ਤਾਂ ਮੈਂ ਬਲਰਾਜ ਨੂੰ ਬਹੁਤ ਵਧਾਈ ਦੇਣੀ ਚਾਹੁੰਦਾ ਜੀ, ਕਿਉਂਕਿ ਉਹਨੇ ਫਿਲਮ ਲਿਖੀ, ਡਾਇਰੈਕਟ ਕੀਤੀ, screen play, dialogues, everything was on point, ਹਨਾ। ਮੇਰਾ ਦੋਸਤ ਆ, ਅਸੀਂ ਇਕੱਠੇ ਖੇਡਦੇ ਹਾਂ ਸੀ ਸੀ ਐਲ ਦੇ ਵਿੱਚ, ਹਨਾ, ਤੇ ਕਾਫੀ ਸਾਲਾਂ ਤੋਂ ਕੰਮ ਵੀ ਕਰ ਰਿਹਾ। ਤਾਂ ਬਾਕੀ ਸਾਰੀ ਸਟਾਰ ਕਾਸਟ ਦਾ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਸਾਰੇ ਬਹੁਤ ਮਜ਼ੇ ਹੋਏ ਅਦਾਕਾਰ ਨੇ, ਹਨਾ, ਉਹਨਾਂ ਤੋਂ ਤਾਂ ਐਕਸਪੈਕਟਡ ਹੀ ਸੀਗਾ। ਪਰ ਮੈਂ ਬਲਰਾਜ ਲਈ ਬਹੁਤ ਮੈਨੂੰ ਖੁਸ਼ੀ ਹੋ ਰਹੀ ਹੈ। ਮੈਨੂੰ ਹੁਣੇ ਜੱਫੀ ਪਾ ਕੇ ਦੋ ਮਿੰਟ ਐਨ ਵਧੀਆ ਮਿਲ ਕੇ ਆਇਆ ਕਿ ਮੈਨੂੰ ਮੈਂ ਬਹੁਤ ਲੀਸਟ ਐਕਸਪੈਕਟੇਸ਼ਨਸ ਲੈ ਕੇ ਆਇਆ ਸੀਗਾ। ਮੈਨੂੰ ਸੀਗਾ ਕਿ ਇਮੋਸ਼ਨਲ ਹੋਊਗੀ ਫਿਲਮ, ਹਨਾ, ਜਿੰਨਾ ਕੁ ਉਹਦੇ ਦੇਖਿਆ ਟ੍ਰੇਲਰ ਦੇ ਵਿੱਚ, ਹਨਾ, ਬਟ ਅਮੇਜ਼ਿੰਗ, ਮਜ਼ਾ ਆ ਗਿਆ। ਤੇ ਮੈਂ ਹਾਈਲੀ ਰੈਕਮੈਂਡਡ ਆ, ਮੈਂ ਚਾਹੂੰਗਾ ਕਿ ਜ਼ਰੂਰ ਸਾਰੇ ਪਰਿਵਾਰ ਜ਼ਰੂਰ ਦੇਖਣ, ਬਹੁਤ ਫੈਮਿਲੀ ਫਿਲਮ ਆ। ਤੇ ਸਪੈਸ਼ਲੀ ਉਹ ਲੋਕ ਜ਼ਰੂਰ ਦੇਖਣ ਜਿਹੜੇ ਕਹਿੰਦੇ ਆ ਕਿ ਪੰਜਾਬੀ ਫਿਲਮਾਂ ਦੇ ਵਿੱਚ ਕੁਛ ਵੱਖਰਾ ਨਹੀਂ ਹੁੰਦਾ, ਕੁਛ ਕਮੇਡੀ ਕਮੇਡੀ ਬਣਾਈ ਜਾਂਦੇ ਆ, ਹਨਾ, ਕਿ ਬਹੁਤ ਰੀਅਲਿਸਟਿਕ ਜਿਹੀ ਫਿਲਮ ਆ ਤੇ ਜ਼ਿੰਦਗੀ ਦੇ ਬਹੁਤ ਨੇੜੇ ਆ। ਮਤਲਬ ਜ਼ਰੂਰ ਦੇਖਿਓ। ਮੈਂ ਜ਼ਿਆਦਾ ਬੋਲੂੰਗਾ ਤਾਂ ਫਿਰ ਉਹ ਥੋੜ੍ਹਾ ਲੱਗੂਗਾ, ਸੋ ਇੰਨਾ ਹੀ ਕਹਿਣਾ ਚਾਹੂੰਗਾ, ਬਹੁਤ ਵਧੀਆ ਫਿਲਮ ਆ। ਆਮ ਗਲੈਡ ਕਿ ਮੈਂ ਆਇਆ Premiere 'ਤੇ, ਤੇ ਮੈਂ ਤਾਂ ਬਹੁਤ ਮਨ ਹੌਲਾ ਕੀਤਾ ਜੀ। ਦੋ ਤਿੰਨ ਵਾਰੀ ਅੱਖਾਂ ਭਰੀਆਂ ਤੇ ਬੜੀ ਵਾਰੀ ਗੂਸ ਬੰਪਸ ਆਏ। ਦਾਦੇ ਪੋਤੇ ਦਾ ਪਿਆਰ, ਇਮੋਸ਼ਨ ਜਿਹੜੇ ਮਾਂ ਪਿਓ ਦੇ, ਪਰਿਵਾਰ ਦੇ ਸੰਸਕਾਰ ਜਿਹੜੇ ਬੰਨ੍ਹ ਕੇ ਰੱਖੇ ਬਲਰਾਜ ਨੇ, ਬਹੁਤ ਵਧੀਆ ਜੀ, ਜ਼ਰੂਰ ਦੇਖਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕੀ ਕੀ ਕਹਿਣਾ ਚਾਹੋਗੇ ਕਿ ਫਿਲਮ ਵੇਖ ਕੇ ਆਏ ਹੋ ਆਪਣੇ ਘਰ ਬੇਗਾਨੇ?
ਦੇਖੋ, ਆਪਣੇ ਘਰ ਬੇਗਾਨੇ ਦਾ ਮਤਲਬ ਵੀ ਇਹੀ ਹੈ ਵੀ ਆਪਣੇ ਘਰ ਦੇ ਵਿੱਚ ਵੀ ਰਹਿ ਕੇ ਜਿਹੜੇ ਮਾਤਾ ਪਿਤਾ ਨੇ ਉਹ ਬੇਗਾਨਿਆਂ ਦੀ ਤਰ੍ਹਾਂ ਹੋ ਜਾਂਦੇ, ਮਾ ਬੱਚੇ ਉਹਨਾਂ ਦੀ ਸੇਵਾ ਨਹੀਂ ਕਰਦੇ। ਸਾਨੂੰ ਇਸ ਫਿਲਮ ਤੋਂ ਇਹ ਸਿੱਖਿਆ ਮਿਲਦੀ ਆ ਵੀ ਸਾਨੂੰ ਆਪਣੇ ਮਾਤਾ ਪਿਤਾ ਦੀ ਸੇਵਾ ਕਰਨੀ ਚਾਹੀਦੀ ਆ। ਉਹ ਆਪਣੀ ਸਾਰੀ ਜ਼ਿੰਦਗੀ ਦੀ ਕਮਾਈ ਆਪਣੇ ਬੱਚਿਆਂ 'ਤੇ ਲਾ ਦਿੰਦੇ ਆ, ਉਹਨਾਂ ਦੀ ਜ਼ਿੰਦਗੀ ਸੰਵਾਰਨ ਵਾਸਤੇ ਆਪਦੀ ਜ਼ਿੰਦਗੀ ਖਤਮ ਕਰ ਲੈਂਦੇ ਆ, ਜਵਾਨੀ ਨੂੰ ਆਪਣੇ ਬੁਢਾਪੇ ਦੇ ਵਿੱਚ ਰੋਲ ਲੈਂ ਬਦਲ ਲੈਂਦੇ ਆ। ਇਸ ਕਰਕੇ ਜਿਹੜੇ ਬੱਚੇ ਨੇ ਉਹਨਾਂ ਨੂੰ ਆਪਦੇ ਮਾਤਾ ਪਿਤਾ ਦੀ ਰਿਸਪੈਕਟ ਕਰਨੀ ਚਾਹੀਦੀ ਹੈ, ਕਦਰ ਕਰਨੀ ਚਾਹੀਦੀ ਹੈ, ਚਾਹੇ ਉਹ ਪੰਜਾਬ 'ਚ ਆ ਚਾਹੇ ਬਾਹਰੇ ਨੇ।
ਤੁਹਾਨੂੰ
ਉਹਨਾਂ ਦਾ ਮਾਂ ਪਿਓ ਦਾ ਅਸੀਂ ਦੇਣ ਨਹੀਂ ਦੇ ਸਕਦੇ। ਸਵਰਗ ਆ, ਜਿਹੜੇ ਮਾਤਾ ਪਿਤਾ ਜਿਉਂਦੇ ਨੇ ਉਹਦੇ ਵਾਸਤੇ ਸਾਰਾ ਕੁਛ ਇੱਥੇ ਹੀ ਆ। ਜੰਨਤ ਸਵਰਗ ਜਿਹਨੂੰ ਕਹਿੰਦੇ ਨੇ, ਉਹ ਮਾਤਾ ਪਿਤਾ ਦੇ ਚਰਨਾਂ ਦੇ ਵਿੱਚ ਆ।
ਇੱਕ ਦਾਦੇ ਪੋਤੇ ਦਾ ਪਿਆਰ ਵਿਖਾਇਆ ਗਿਆ, ਕਹਿੰਦੇ
ਬਹੁਤ ਵਧੀਆ, ਬਹੁਤ ਬਹੁਤ ਸੋਹਣਾ। ਦੇਖੋ, ਕਹਿੰਦੇ ਮੂਲ ਨਾਲ ਵਿਆਜ ਪਿਆਰਾ।
ਮੂਲ ਨਾਲ ਵਿਆਜ ਪਿਆਰਾ।
ਦਾਦੇ ਪੋਤੇ ਦੀ ਕਹਾਣੀ ਆ, ਬਹੁਤ ਸੋਹਣੀ ਆ ਜਿਹੜੀ, ਅਤੇ ਸਾਨੂੰ ਸਾਰਿਆਂ ਨੂੰ ਇਹ ਤੋਂ ਸਿੱਖਿਆ ਲੈਣੀ ਚਾਹੀਦੀ ਅਤੇ ਸਾਰਿਆਂ ਨੂੰ ਪਰਿਵਾਰ ਸਮੇਤ ਇਹ ਫਿਲਮ ਦੇਖਣੀ ਚਾਹੀਦੀ ਹੈ, ਬਹੁਤ ਵਧੀਆ।
ਤੁਸੀਂ ਇਹ ਚੀਜ਼ ਨੂੰ ਕਿਵੇਂ ਮਹਿਸੂਸ ਕਰਦੇ ਹੋ ਨਾ ਕਿ ਇੱਕ ਨਿੱਕੇ ਜਿਹੇ ਅਹ, ਸ਼ੱਕ ਕਰਕੇ ਕਿੰਨੇ ਰਿਸ਼ਤੇ ਨੇ ਜਿਹੜੇ ਉਹ ਟੁੱਟ ਜਾਂਦੇ ਨੇ? ਗੱਲ ਕਲੀਅਰ ਵੀ ਨਹੀਂ।
ਦੇਖੋ, ਇਹ ਤਾਂ ਹੈ, ਜੇ ਕਿ ਮਾੜੀ ਜਿਹੀ ਕੋਈ ਗਲਤ ਫਹਿਮੀ ਹੋ ਜੇ, ਗਲਤ ਫਹਿਮੀ ਦਾ ਇਲਾਜ ਹੈ। ਜਦੋਂ ਨਫ਼ਰਤ ਹੋ ਜੇ ਨਾ, ਫਿਰ ਨਫ਼ਰਤ ਦਾ ਇਲਾਜ ਛੇਤੀ ਨਹੀਂ ਹੁੰਦਾ ਹੁੰਦਾ, ਗਲਤ ਫਹਿਮੀਆਂ ਦੂਰ ਹੋ ਜਾਂਦੀਆਂ ਨੇ। ਹੁਣ ਇਸ ਦੇ ਵਿੱਚ ਵੀ ਇਹੀ ਦਿਖਾਇਆ ਵੀ ਕਿ ਗਲਤ ਫਹਿਮੀ ਨੇ ਸਾਰਾ ਜਿਹੜਾ ਹੈਗਾ ਪਰਿਵਾਰ ਉਹ ਖੇਰੂ ਖੇਰੂ ਕਰਤਾ, ਜਦੋਂ ਉਹਨਾਂ ਨੂੰ ਪਤਾ ਲੱਗਿਆ ਫਿਰ ਉਹ ਜੁੜ ਗਿਆ। ਇਸ ਕਰਕੇ ਦਾਦੇ ਪੋਤੇ ਦਾ ਪਿਆਰ ਬਹੁਤ ਸੋਹਣਾ, ਬਹੁਤ ਸੋਹਣੀ ਪਰਿਵਾਰਕ ਫਿਲਮ ਆ, ਸਾਰਿਆਂ ਨੂੰ ਦੇਖਣੀ ਚਾਹੀਦੀ।
ਬਣਨੀਆਂ ਚਾਹੀਦੀਆਂ ਨੇ ਇਹੋ ਜਿਹੀਆਂ ਫਿਲਮਾਂ? ਤੁਹਾਨੂੰ ਅੱਜ ਪਹਿਲੀ ਵਾਰ ਤੁਹਾਨੂੰ ਸਿਨੇਮੇ 'ਚ ਤੁਹਾਨੂੰ ਵੇਖਿਆ ਤੁਹਾਨੂੰ।
ਜ਼ਰੂਰ ਦੇਖੋ, ਬਣਨੀਆਂ ਚਾਹੀਦੀਆਂ ਨੇ। ਪਹਿਲਾਂ ਵੀ ਚਾਰ ਸਾਹਿਬਜ਼ਾਦੇ ਦੇਖੀ ਸੀ, ਉਦੋਂ ਵੀ ਇਹ ਆਉਂਦੇ ਨੇ ਜਿੱਥੇ ਕੋਈ ਧਾਰਮਿਕ ਫਿਲਮਾਂ, ਪਰਿਵਾਰਕ ਫਿਲਮਾਂ ਨੇ। ਮਸਤਾਨੇ ਫਿਲਮ ਲੱਗੀ, ਉਦੋਂ ਵੀ ਫੌਜਾਂ ਦੇਖ ਕੇ ਗਈਆਂ, ਅਤੇ ਇਹੋ ਜਿਹੀਆਂ ਫਿਲਮਾਂ ਦੇਖਣੀਆਂ ਚਾਹੀਦੀਆਂ ਨੇ।
ਸਰ, ਕੀ ਕਹਿਣਾ ਚਾਹੋਗੇ? ਫਿਲਮ ਵੇਖ ਕੇ ਆਏ ਹੋ, ਰਿਸ਼ਤਿਆਂ ਦੀ ਗੱਲ ਕਰਦੀ ਹੈ ਫਿਲਮ।
ਜੀ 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 ਬਿਲਕੁਲ, ਬਹੁਤ ਹੀ ਵਧੀਆ ਫਿਲਮ ਆ ਜੀ, ਪਰਿਵਾਰਕ ਫਿਲਮ ਆ। ਸੋ ਮੈਂ ਤਾਂ ਅੱਗੇ ਵੀ ਦੱਸ ਕੇ ਹਟਿਆ ਕਿ ਰੋ ਰੋ ਕੇ ਫਿਲਮ ਅਜੇ ਵੀ ਹੰਝੂ ਅੱਖਾਂ 'ਚ ਨੇ। ਪਰਿਵਾਰਕ ਫਿਲਮ ਹੈ, ਇੰਨੀ ਕੁ ਵਧੀਆ ਸਟੋਰੀ ਆ ਤੇ ਕੰਮ yograj singh, ranaranbir ਜੀ ਦਾ, ਸਾਰੇ ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ, ਬਹੁਤ ਹੀ ਵਧੀਆ ਫਿਲਮ।
ਲੱਗਦਾ ਹੈ ਕਿ ਰਿਸ਼ਤਿਆਂ ਦੀ ਅਹਿਮੀਅਤ ਹੋਰ ਜ਼ਿਆਦਾ ਜਿਹੜੀ ਹੈ ਸਮਝਣਗੇ ਲੋਕ ਇਸ ਤੋਂ ਬਾਅਦ?
ਬਿਲਕੁਲ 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 ਸਮਝਣਗੇ, ਕੋਈ ਸ਼ੱਕ ਨਹੀਂ। ਇਹ ਫਿਲਮ ਮੈਂ ਕਹਿੰਦਾ ਆਪਣੇ ਬੱਚਿਆਂ ਨੂੰ ਵੀ, ਬਜ਼ੁਰਗਾਂ ਨੂੰ ਵੀ ਨਾਲ ਲਿਆ ਕੇ ਸਿਨੇਮੇ ਘਰਾਂ 'ਚ ਦਿਖਾਓ, ਆਪਣੇ ਮਾਂ ਪਿਓ ਨੂੰ ਵੀ ਦਿਖਾਓ ਫਿਲਮ। ਪੰਦਰਾਂ ਨਵੰਬਰ ਨੂੰ ਰਿਲੀਜ਼ ਹੋ ਰਹੀ ਹੈ, ਸੋ ਸਾਰੇ ਦੇਖਣ, ਦੇਖਣੀ।
ਜੀ, thank you.
ਬਹੁਤ ਵਧੀਆ ਫਿਲਮ ਆ ਜੀ, ਪਰਿਵਾਰਕ ਫਿਲਮ ਆ ਔਰ ਸਾਰਿਆਂ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ। ਬਹੁਤ ਵਧੀਆ ਸਟੋਰੀ ਦਿਖਾਈ ਆ, ਜਿਹੜਾ ਮਾਂ ਪਿਓ ਦਾ ਹਾਲ ਹੋ ਰਿਹਾ। ਯੋਗਰਾਜ ਦਾ ਵੀ ਰੋਲ ਬਹੁਤ ਵਧੀਆ, ਦੂਸਰਿਆਂ ਦਾ ਵੀ ਰੋਲ ਬਹੁਤ ਵਧੀਆ। ਪਰਿਵਾਰਕ ਫਿਲਮ ਆ, ਦੇਖਣੀ ਚਾਹੀਦੀ। ਬਹੁਤ ਸੀਰੀਅਸ ਹੋ ਕੇ ਦੇਖੀ ਫਿਲਮ, ਕਿਉਂਕਿ ਜੋ ਸਾਡੇ ਪੰਜਾਬ ਦੇ ਵਿੱਚ ਵਾਪਰਿਆ ਬਿਲਕੁਲ ਸੱਚ ਦਿਖਾਇਆ ਗਿਆ ਸਾਰਿਆਂ ਨੂੰ।
ਬਹੁਤ ਵਧੀਆ ਫਿਲਮ ਹੈ ਜੀ। ਅਜੇ ਤਾਂ ਬਜ਼ੁਰਗ ਵਿਚਾਰੇ ਬਿਰਧ ਆਸ਼ਰਮਾਂ 'ਚ ਵੀ ਰੁਲ ਰਹੇ ਹੈ, ਇਹਨਾਂ 'ਤੇ ਵੀ ਬਣਨੀ ਚਾਹੀਦੀ ਹੈ। ਬਹੁਤ ਚੰਗੀ ਲੱਗੀ ਹੈ ਜੀ। ਦੇਖੋ, ਇਸ ਤਰ੍ਹਾਂ ਦੇ ਬਜ਼ੁਰਗਾਂ ਨੂੰ ਵੀ ਔਰ ਬੱਚਿਆਂ ਨੂੰ ਵੀ ਆਪਣੇ ਪੰਜਾਬ ਵਿੱਚ ਧਿਆਨ ਦੇਣਾ ਚਾਹੀਦਾ। ਉਰੇ ਪ੍ਰਵਾਸ ਦਾ ਬਹੁਤ ਬਾਹਰ ਦੇ ਬੰਦੇ ਆ ਰਹੇ ਆ। ਆਪਣੇ ਪੰਜਾਬ ਦੀ ਆਪ ਰਖਵਾਲੀ ਆਪ ਕਰੋ, ਮੁੜ ਵਾਪਸੀ ਘਰ ਆਉਣਾ ਚਾਹੀਦਾ।
ਬਹੁਤ ਵਧੀਆ ਮੂਵੀ। ਆਪਣੇ ਆਪਣੇ ਹੀ ਹੁੰਦੇ ਮੈਡਮ।
ਜੀ।
ਬਹੁਤ ਵਧੀਆ, ਰਿਸ਼ਤੇ ਦੀ ਬਹੁਤ ਹੋ ਗਿਆ ਗੱਲਾਂ।
ਬਹੁਤ ਵਧੀਆ।
ਬਹੁਤ ਸੈਡ ਮੂਵੀ ਸੀ ਪਰ ਬਹੁਤ ਨਾਈਸ ਸੀਗੀ ਲਾਈਕ
ਦਾਦੂ ਨੂੰ ਮਿਸ ਕੀਤਾ ਫਿਲਮ ਦੇਖ ਕੇ?
ਯੈਸ।
ਕੋਈ ਦਾਦੂ ਨੂੰ ਮੈਸੇਜ ਦੇਣਾ ਚਾਹੋਗੇ ਤੁਸੀਂ ਸਾਰੇ?
We love you.
ਬਹੁਤ ਵਧੀਆ, ਬਹੁਤ ਵਧੀਆ। ਨਾ ਜੀ, ਕਦੇ ਨਹੀਂ ਬਣੀ, ਹੱਦੋਂ ਵੱਧ ਚੰਗੀ ਲੱਗੀ ਆ, ਹੱਦੋਂ ਵੱਧ। ਸਮਝ ਜਾਣੀ ਮੇਰਾ ਮਨ ਵੱਧ ਖਰਾਬ ਹੋਇਆ ਦੇਖ ਕੇ ਵੀ ਦੇਖੋ ਮਾਂ-ਬਾਪ ਕੀ ਕੁਛ ਕਰਦਾ, ਆਪਦੇ ਬੱਚਿਆਂ ਨੂੰ ਬੁਲੰਦੀਆਂ ਤੇ ਪਹੁੰਚਾਉਂਦਾ, ਬੱਚੇ ਉੱਠ ਕੇ ਆਹ ਕਿਰਦਾਰ ਕਸ਼ੀ ਕਰਦੇ ਨੇ।
ਕੋਈ ਮੈਸੇਜ ਦੇਣਾ ਚਾਹੋਗੇ ਦਾਦਾ ਦਾਦੀ?
That we love them.
ਬਹੁਤ ਅੱਛੀ ਮੂਵੀ ਹੈ, it's a family movie.
Family movies ਹੈ, ਆਰਟਿਸਟ ਦਾ ਕੰਮ ਅੱਛਾ।
ਬਹੁਤ ਵਧੀਆ ਮੂਵੀ ਹੈ, ਬਹੁਤ ਹੀ ਵਧੀਆ, first class movie, family movie ਹੈ, ਇਮੋਸ਼ਨਲ ਹੈ।
ਬਹੁਤ ਸੋਹਣੀ ਫਿਲਮ ਜੀ, ਜਿਵੇਂ ਅੱਜ ਕੱਲ੍ਹ ਹੋ ਰਿਹਾ ਹੈ ਨਾ, ਬੱਚੇ ਕਰ ਰਹੇ ਨੇ ਕਿ ਬਾਹਰ ਕੈਨੇਡਾ ਅਮਰੀਕਾ ਜਾ ਕੇ, ਹੈ ਨਾ।
ਬਹੁਤ ਵਧੀਆ ਮੂਵੀ ਸੀ।
ਦਸ ਚੋਂ ਕਿੰਨੇ ਸਟਾਰ ਦੇਣਾ ਚਾਹੋਗੇ?
ਦਸ ਚੋਂ ਦਸ।
ਫਿਲਮ ਬਹੁਤ ਅੱਛੀ ਆ, ਇਹੋ ਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਔਰ ਅੱਛਾ ਸੁਨੇਹਾ ਮਿਲ ਰਿਹਾ ਪਰਿਵਾਰਾਂ ਨੂੰ। ਅੱਜ ਕੱਲ੍ਹ ਪਰਿਵਾਰ ਵਿਛੜ ਰਹੇ ਆ, ਬਹੁਤ ਅੱਛੀ film.
Very good.
The beautiful concept, the things we are get, going away from the you know family things.
ਸੋ ਜੀ, ਫਿਲਮ ਆਪਣੇ ਘਰ ਬੇਗਾਨੇ ਅਸੀਂ ਦੇਖ ਚੁੱਕੇ ਹਾਂ। ਕਾਫੀ ਇਮੋਸ਼ਨਸ ਦੇ ਨਾਲ ਜਿਹੜੀ ਹੈ ਭਰੀ ਹੋਈ ਫਿਲਮ ਹੈ। ਰਿਸ਼ਤਿਆਂ ਦੀ ਜਿਹੜੀ ਅਕਸਰ ਅਸੀਂ ਇਹ ਕਹਿੰਦੇ ਹਾਂ ਕਿ ਰਿਸ਼ਤਿਆਂ ਦੀ ਅਹਿਮੀਅਤ ਸਮਝਾਉਂਦੀ ਫਿਲਮ ਹੈ, ਬਟ ਅਸਲ ਦੇ ਵਿੱਚ ਇਹ ਫਿਲਮ ਜਿਹੜੀ ਹੈ ਰਿਸ਼ਤਿਆਂ ਦੀ ਅਹਿਮੀਅਤ ਸਮਝਾਉਂਦੀ ਹੈ। ਸਾਡੇ ਘਰ ਦੇ ਵਿੱਚ ਜਿਹੜੇ ਬਜ਼ੁਰਗ ਨੇ, ਉਹਨਾਂ ਦੀ ਸਾਡੀ ਜ਼ਿੰਦਗੀ ਦੇ ਵਿੱਚ ਕੀ ਅਹਿਮੀਅਤ ਹੁੰਦੀ ਹੈ, ਇਹ ਫਿਲਮ ਵੇਖ ਕੇ ਤੁਸੀਂ ਜ਼ਰੂਰ ਸਮਝ ਆਓਗੇ। ਜ਼ਿਆਦਾ ਨਾ ਦੱਸਦੇ ਹੋਏ ਸਿਰਫ ਇੰਨਾ ਹੀ ਕਵਾਂਗੀ ਕਿ ਫਿਲਮ ਜਿਹੜੀ ਹੈ ਕਾਫੀ ਇਮੋਸ਼ਨਸ ਦੇ ਨਾਲ ਤੁਹਾਨੂੰ ਅਟੈਚ ਕਰ ਦਿੰਦੀ ਹੈ। ਕਈ ਵਾਰ ਜਦੋਂ ਤੁਸੀਂ ਫਿਲਮ ਦੇ ਕੁਝ ਅਜਿਹੇ ਸੀਨ ਨੇ ਜੋ ਕਿ ਤੁਹਾਡੀਆਂ ਅੱਖਾਂ ਭਰ ਦੇਣਗੇ, ਐਂਡ ਜਦੋਂ ਤੁਸੀਂ ਇਹ ਫਿਲਮ ਦੇਖੋਗੇ ਤਾਂ ਤੁਹਾਨੂੰ ਆਪਣੇ ਦਾਦਾ ਦਾਦੀ ਦੀ ਜ਼ਰੂਰ ਯਾਦ ਆਏਗੀ। ਜਿਹੜੇ ਉਹ ਖੂਬਸੂਰਤ ਪਲ ਤੁਸੀਂ ਆਪਣੇ ਦਾਦਾ ਦਾਦੀ ਦੇ ਨਾਲ ਬਿਤਾਏ ਨੇ, ਉਹ ਤੁਹਾਨੂੰ ਜ਼ਰੂਰ ਯਾਦ ਆਉਣਗੇ। ਸੋ ਫਿਲਮ ਓਵਰਆਲ ਬਹੁਤ ਹੀ ਕਮਾਲ ਹੈ। ਸੋ ਫਿਲਮ ਦੀ ਪੂਰੀ ਸਟਾਰ ਕਾਸਟ ਨੂੰ ਬਹੁਤ ਮੁਬਾਰਕਾਂ ਦੇਣਾ ਚਾਹਾਂਗੇ, ਸਪੈਸ਼ਲੀ ਬਲਰਾਜ ਸਿਆਲ, ਜਿਨ੍ਹਾਂ ਦੀ ਇਹ ਐਜ਼ ਅ ਡਾਇਰੈਕਟਰ ਪਹਿਲੀ ਫਿਲਮ ਸੀ। ਉਹਨਾਂ ਨੇ ਬਹੁਤ ਕਮਾਲ ਦਾ ਕੰਮ ਕੀਤਾ ਹੈ। ਤਾਂ ਜ਼ਰੂਰ ਜ਼ਰੂਰ ਇਹ ਫਿਲਮ ਜਿਹੜੀ ਹੈ ਦੇਖਣ ਜਾਓ। ਪੰਦਰਾਂ ਨਵੰਬਰ ਨੂੰ ਇਹ ਫਿਲਮ ਰਿਲੀਜ਼ ਹੋ ਚੁੱਕੀ ਹੈ। ਸੋ ਹੋਰ ਅਪਡੇਟ ਦੇ ਲਈ ਬਣੇ ਰਹੋ Gabruu ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ।